ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ, ਏਕ ਕਬੀਰਾ ਨਾ ਮੁਸੈ ਜਿਨ ਕੀਨੀ ਬਾਰਹਿ ਬਾਟ। ਗੁਰੂ ਪਿਆਰਿਓ, ਭਗਤ ਕਬੀਰ ਜੀ ਦਾ ਇਹ ਵੀਹਵਾਂ ਸ਼ਲੋਕ ਹੈ। ਹੁਣ ਤੱਕ ਆਪ ਜੀ ਨੇ ਉੱਨੀ ਸ਼ਲੋਕਾਂ ਦੀ ਵਿਚਾਰ ਸਰਵਣ ਕੀਤੀ ਹੈ। ਤਾਂ ਇਸ ਵੀਹਵੇਂ ਸ਼ਲੋਕ ਵਿੱਚ ਭਗਤ ਕਬੀਰ ਜੀ ਕਥਨ ਕਰਦੇ ਨੇ, ਕਬੀਰ ਮਾਇਆ ਚੋਰਟੀ। ਚੋਰਟੀ ਤੋਂ ਭਾਵ ਚੋਰਨੀ। ਇਹ ਜੋ ਮਾਇਆ ਹੈ ਇਹ ਚੋਰਨੀ ਦੀ ਨਿਆਈ ਹੈ, ਜੋ ਸ਼ੁਭ ਗੁਣਾ ਰੂਪੀ ਧਨ ਨੂੰ ਮੁਸ ਮੁਸ ਭਾਵ ਲੁੱਟ ਲੁੱਟ ਕੇ ਜੀਵਾਂ ਨੂੰ ਸ਼ਬਦ, ਸਪਰਸ਼, ਰੂਪ, ਗੰਧ ਇਤਿਆਦਿ ਵਿਸ਼ਿਆਂ ਤੇ ਇੰਦਰੀਆਂ ਰੂਪੀ ਹੱਟੀ ਵਿੱਚ ਲਾਈ ਜਾ ਰਹੀ ਹੈ। ਅਥਵਾ ਪਹਿਲਾਂ ਕਾਮ, ਕ੍ਰੋਧ ਆਦਿ ਵਿਕਾਰ ਲੁੱਟ ਲੈਂਦੇ ਨੇ, ਫਿਰ ਜਮਦੂਤ ਪੁੰਨ ਰੂਪੀ ਧਨ ਨੂੰ ਲੁੱਟ ਲੈਂਦੇ ਨੇ। ਗੁਰੂ ਪਿਆਰਿਓ, ਕਬੀਰ ਜੀ ਨੇ ਇੱਥੇ ਆਪਣੇ ਅੰਮ੍ਰਿਤ ਬਚਨਾਂ ਵਿੱਚ ਮਾਇਆ ਨੂੰ ਚੋਰਨੀ ਕਿਹਾ ਹੈ। ਤਾਂ ਪੁਰਾਣੇ ਸਮੇਂ ਵਿੱਚ ਇੱਕ ਘਟਨਾ ਘਟੀ ਸੀ, ਜਿਸ ਨੂੰ ਭਗਤ ਕਬੀਰ ਜੀ ਨੇ ਧਿਆਨ ਵਿੱਚ ਰੱਖ ਕੇ ਇਸ਼ਾਰਾ ਦਿੱਤਾ ਹੈ। ਉਹ ਸਾਰਾ ਪ੍ਰਸੰਗ ਕਲਗੀਧਰ ਪਾਤਸ਼ਾਹ ਨੇ ਦਸ਼ਮ ਗ੍ਰੰਥ ਅੰਦਰ ਚਰਿੱਤਰਾਂ ਵਿੱਚ ਵੀ ਲਿਖਿਆ ਹੈ ਤੇ ਅੱਜ ਤੱਕ ਸੰਪਰਦਾਇ ਗਿਆਨੀ ਮਹਾਂਪੁਰਖ ਵੀ ਇਸ ਪ੍ਰਮਾਣ ਨੂੰ ਵਰਤਦੇ ਆ ਰਹੇ ਨੇ। ਉਹ ਪ੍ਰਕਾਰ ਇਸ ਪ੍ਰਕਾਰ ਹੈ ਕਿ ਇੱਕ ਚੋਰਾਂ ਦਾ ਪਰਿਵਾਰ ਸੀ ਤੇ ਇੱਕ ਚੋਰਾਂ ਦੀ ਮਾਂ ਤੇ ਦੂਸਰਾ ਉਹਦੇ ਪੰਜ ਪੁੱਤਰ ਸਨ। ਹੁਣ ਸਾਰੀ ਜ਼ਿੰਦਗੀ ਦਾ ਖਾਨਦਾਨੀ ਧੰਦਾ ਚੱਲਦਾ ਆ ਰਿਹਾ ਸੀ। ਜਦੋਂ ਚੋਰਾਂ ਦੀ ਮਾਂ ਥੋੜ੍ਹਾ ਬਿਰਧ ਹੋ ਗਈ, ਫਿਰ ਉਹ ਆਪਣੇ ਚੋਰ ਪੁੱਤਰਾਂ ਦੀ ਚੋਰੀ ਵਿੱਚ ਸਹਾਇਤਾ ਕਰਨ ਲਈ ਨਗਰ ਦੇ ਵਿੱਚ ਜਿਸ ਘਰ ਦੇ ਵਿੱਚ ਵਿਆਹ ਕਾਰਜ ਹੁੰਦਾ, ਉੱਥੇ ਜਾ ਕੇ ਉਸਨੇ ਚਲੇ ਜਾਣਾ, ਉਹਨਾਂ ਦੇ ਘਰ ਦਾ ਕੰਮਕਾਰ ਕਰਵਾਉਣਾ ਤੇ ਜਦੋਂ ਨਵੀਂ ਦੁਲਹਨ ਆਉਣੀ ਉਹਨਾਂ ਦੇ ਘਰ ਪਰਿਵਾਰ ਦੇ ਸੋ ਕੰਮ ਕਰਨੇ ਤੇ ਮਿੱਠਤ ਨਾਲ, ਪਿਆਰ ਨਾਲ ਉਹਨਾਂ ਦੇ ਘਰ ਵਿੱਚ ਪ੍ਰਵੇਸ਼ ਕਰਕੇ ਭਾਵ ਸਾਰਾ ਘਰ ਦਾ ਭੇਤ ਲੈ ਲੈਣਾ ਮੀਸਣੀ ਜਿਹੀ ਬਣ ਕੇ। ਤੇ ਜਦੋਂ ਨਵੀਂ ਦੁਲਹਨ ਦੇ ਗਹਿਣੇ ਉਤਾਰ ਕੇ ਸੰਦੂਕ ਵਿੱਚ ਰੱਖਣੇ ਤਾਂ ਇਹ ਮੌਕਾ ਤਾੜ ਕੇ ਲੱਗੇ ਹੋਏ ਜੰਦਰੇ ਨੂੰ ਥੋੜ੍ਹੀ ਜਿਹੀ ਹਿੰਗ ਲਾ ਕੇ ਆ ਜਾਇਆ ਕਰੇ ਤੇ ਘਰ ਦਾ ਥਹੁ ਪਤਾ ਦੱਸ ਕੇ ਆਪਣੇ ਪੁੱਤਰਾਂ ਨੂੰ ਚੋਰੀ ਕਰਨ ਲਈ ਭੇਜ ਦਿਆ ਕਰੇ ਕਿ ਜਿੱਥੇ ਹਿੰਗ ਦੀ ਮੁਸ਼ਕ ਆਵੇ ਉਸ ਸੰਦੂਕ ਦੇ ਵਿੱਚ ਗਹਿਣੇ, ਜੇਵਰ ਅਤੇ ਨਕਦੀ ਰੱਖੇ ਹੋਏ ਨੇ, ਉਹ ਤੁਸੀਂ ਮੌਕਾ ਤਾੜ ਕੇ ਜੰਦਰਾ ਤੋੜ ਲੈਣਾ। ਤਾਂ ਚੋਰਾਂ ਦੇ ਨੇ ਕੀ ਕਰਨਾ, ਉਸ ਘਰ ਦੇ ਵਿੱਚ ਜਾਣਾ, ਪਾੜ ਲਾ ਕੇ ਖਜ਼ਾਨਾ ਲੁੱਟ ਲਿਆਉਣਾ। ਇਹ ਕੰਮ ਇਸੇ ਤਰ੍ਹਾਂ ਚੱਲਦਾ ਰਿਹਾ।
ਸਮਾਂ ਪਾ ਕੇ ਚੋਰਾਂ ਦੀ ਮਾਂ ਬਿਰਧ ਹੋ ਗਈ। ਜਦੋਂ ਉਹ ਚੋਰੀ ਵਿੱਚ ਸਹਾਇਤਾ ਕਰਨ ਤੋਂ ਅਸਮਰੱਥ ਹੋ ਗਈ, ਮੰਜੀ ਤੇ ਬੈਠ ਗਈ, ਤਾਂ ਉਸ ਚੋਰਨੀ ਦੇ ਪੁੱਤਰਾਂ ਨੇ, ਉਸ ਦੀਆਂ ਨੋਹਾਂ ਨੇ ਉਸ ਦੀ ਸੰਭਾਲ ਕਰਨੀ ਛੱਡ ਦਿੱਤੀ। ਇਸ ਨੂੰ ਛਲੀਏ ਸੁਭਾਅ ਦਾ ਅਭਿਆਸ ਤਾਂ ਹੈ ਹੀ ਸੀ। ਇਸ ਨੇ ਸੋਚਿਆ ਕਿ ਕੋਈ ਐਸੀ ਵਿਉਂਤ ਬਣਾਵਾਂ ਜਿਸ ਦੇ ਨਾਲ ਮਰਨ ਤੱਕ ਮੇਰਾ ਬੁਢਾਪਾ ਸੁਖਾਲਾ ਹੋ ਜਾਵੇ, ਸੌਖਾ ਨਿਕਲੇ। ਇਹਨਾਂ ਨਲਾਇਕਾਂ ਨੇ ਤਾਂ ਮੇਰਾ ਅੰਤਮ ਕਿਰਿਆ ਕਰਮ ਵੀ ਕਰਨਾ ਨਹੀਂ। ਉਹ ਸੋਚੀ ਗਈ। ਤਾਂ ਗੁਰੂ ਪਿਆਰਿਓ, ਫਿਰ ਉਸਨੇ ਇਸ ਤਰ੍ਹਾਂ ਸੇਵਾ ਕਰਾਉਣ ਵਾਸਤੇ ਇੱਕ ਵਿਉਂਤ ਬਣਾਈ। ਇੱਕ ਦਿਨ ਸਾਰੇ ਪਰਿਵਾਰ ਵਿੱਚ ਬੈਠ ਕੇ ਕਹਿਣ ਲੱਗੀ, ਐ ਮੇਰੇ ਬੱਚਿਓ, ਜਿਹੜਾ ਮੇਰੀ ਆਖਰੀ ਸਮੇਂ ਤੱਕ ਸੇਵਾ ਕਰੇਗਾ, ਮੈਂ ਸਾਰੀ ਜ਼ਿੰਦਗੀ ਦਾ ਜੁੜਿਆ ਹੋਇਆ ਧਨ, ਸੋਨਾ, ਜ਼ੇਵਰਾਤ ਇਤਿਆਦ ਉਸ ਨੂੰ ਸੌਂਪ ਦਿਆਂਗੀ। ਸਾਰੇ ਪੁੱਤਰ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਮਾਈ ਦੀ ਸੇਵਾ ਕਰਨ ਲੱਗੇ। ਮਾਈ ਨੇ ਸੰਦੂਕ ਨੂੰ ਜੰਦਰਾ ਮਾਰ ਕੇ ਅਜਿਹੇ ਤਰੀਕੇ ਨਾਲ ਚਾਬੀ ਰੱਖੀ ਹੋਈ ਸੀ ਕਿ ਜੋ ਕਦੇ ਕਿਸੇ ਨੂੰ ਦਿਸਣ ਨਹੀਂ ਦਿੱਤੀ। ਫਿਰ ਬੱਚੇ ਕਹਿਣ ਲੱਗੇ ਕਿ ਮਾਂ, ਤੇਰੇ ਮਰਨ ਤੋਂ ਬਾਅਦ ਸਾਡੇ ਵਿੱਚ ਰੌਲਾ ਨਾ ਪੈ ਜਾਵੇ, ਇਸ ਲਈ ਜੋ ਕੁਝ ਵੀ ਤੇਰੇ ਕੋਲ ਧਨ ਪਦਾਰਥ, ਸੋਨਾ, ਚਾਂਦੀ ਇਤਿਆਦ ਹੈ, ਉਹ ਤੂੰ ਹੁਣੇ ਸਾਨੂੰ ਵੰਡ ਦੇਣਾ ਕਰ। ਉਹ ਕਹਿਣ ਲੱਗੀ ਕਿ ਮੇਰੇ ਮਰਨ ਤੋਂ ਬਾਅਦ ਜੋ ਮੇਰਾ ਅੰਤਮ ਕਿਰਿਆ ਕਰੇਗਾ, ਸਾਰੀ ਅੰਤਮ ਕਿਰਿਆ ਨਿਭਾਵੇਗਾ, ਮੈਂ ਉਹ ਸਾਰਾ ਧਨ ਪਦਾਰਥ ਉਸ ਨਾਲ ਉਸ ਨੂੰ ਸੌਂਪ ਦਿਆਂਗੀ। ਕਹਿੰਦੀ ਇਹ ਧਨ ਹੁਣੇ ਤਾਂ ਨਹੀਂ ਦੇ ਸਕਦੀ ਤੁਹਾਨੂੰ, ਪਰ ਇਹਦੇ ਬਾਰੇ ਲਿਖਤ ਕਰ ਦਿੰਦੀ ਹਾਂ। ਤਾਂ ਉਸ ਮਾਈ ਨੇ ਕਾਜ਼ੀ ਨੂੰ ਬੁਲਾ ਕੇ ਲਿਖਤ ਕਰਾ ਦਿੱਤੀ ਲਿਖਤ ਕਰਾ ਦਿੱਤੀ ਕਿ ਕਾਜ਼ੀ ਸਾਹਿਬ, ਮੇਰੇ ਮਰਨ ਤੋਂ ਬਾਅਦ ਮੇਰੇ ਪੁੱਤਰਾਂ ਵਿੱਚ ਕੋਈ ਫਰਕ ਨਾ ਪਵੇ, ਕਿਉਂਕਿ ਅੱਜ ਤਾਈਂ ਮੈਂ ਆਪਣੇ ਬੱਚਿਆਂ ਵਿੱਚ ਫਰਕ ਨਹੀਂ ਪੈਣ ਦਿੱਤਾ। ਆ ਜੋ ਸੰਦੂਕ ਵਿੱਚ ਖਜ਼ਾਨਾ ਹੈ, ਇਹ ਤੁਸੀਂ ਆਪਣੇ ਤਰੀਕੇ ਨਾਲ ਪੰਜਾਂ ਪੁੱਤਰਾਂ ਵਿੱਚ ਇੱਕੋ ਜਿਹਾ ਵੰਡ ਦੇਣਾ। ਇਉਂ ਮਾਈ ਨੇ ਛਲ ਤੇ ਜੁਗਤੀ ਨਾਲ ਸੇਵਾ ਵੀ ਕਰਾ ਲਈ ਤੇ ਮਰਨ ਤੋਂ ਬਾਅਦ ਆਪਣਾ ਅੰਤਮ ਕਿਰਿਆ ਵੀ ਕਰਾ ਲਿਆ। ਜਦੋਂ ਅੰਤਮ ਕਿਰਿਆ ਕਰਕੇ ਬੱਚਿਆਂ ਨੇ ਕਾਜ਼ੀ ਨੂੰ ਬੁਲਾਉਣਾ ਕੀਤਾ ਬੜੇ ਚਾਵਾਂ ਨਾਲ ਕਿ ਹੁਣ ਸਾਡੇ ਹੱਥ ਮਾਈ ਦਾ ਜੋੜਿਆ ਹੋਇਆ ਸਾਰਾ ਧਨ, ਸੋਨਾ ਚਾਂਦੀ, ਜ਼ੇਵਰਾਤ ਲੱਗ ਜਾਣਗੇ। ਕਾਜ਼ੀ ਨੂੰ ਬੁਲਾ ਕੇ ਜਦੋਂ ਜੰਦਰਾ ਖੁਲਵਾਇਆ ਤਾਂ ਸ਼ਰੀਕੇ ਦੇ ਲੋਕ ਵੀ ਇਕੱਠੇ ਕੀਤੇ ਹੋਏ ਸਨ ਕਿ ਸਾਰਾ ਮਾਮਲਾ ਖੁਸ਼ੀ ਨਾਲ ਨਿਬੜੇ, ਭਾਵ ਕਿਸੇ ਵਿੱਚ ਫਰਕ ਨਾ ਪਵੇ, ਸਾਰਿਆਂ ਨੂੰ ਬਰਾਬਰ ਹਿੱਸਾ ਆਵੇ। ਤਾਂ ਜਦੋਂ ਉਹ ਸੰਦੂਕ ਖੋਲ੍ਹਿਆ ਤਾਂ ਸਾਰੇ ਹੱਕੇ ਬੱਕੇ ਰਹਿ ਗਏ, ਹੈਰਾਨ ਹੋ ਗਏ। ਉਸ ਸੰਦੂਕ ਦੇ ਵਿੱਚ ਟੁੱਟੇ ਛਿੱਤਰ ਤੇ ਐਸਾ ਮਾੜਾ ਸਮਾਨ ਸੀ, ਭਾਵ ਟੁੱਟੇ ਛਿੱਤਰਾਂ ਤੋਂ ਬਿਨਾਂ, ਕਬਾੜ ਤੋਂ ਬਿਨਾਂ ਹੋਰ ਕੁਝ ਨਾ ਨਿਕਲਿਆ। ਮੱਥੇ ਤੇ ਹੱਥ ਮਾਰਦੇ ਹੀ ਰਹਿ ਗਏ ਸਾਰੇ ਕਿ ਸਾਡੀ ਮਾਂ ਨੇ ਸਾਡੇ ਨਾਲ ਆ ਕੈਸਾ ਛਲ ਕੀਤਾ। ਤੋ ਗੁਰੂ ਪਿਆਰਿਓ, ਜੋ ਆਂਢੀ ਗੁਆਂਢੀ ਸੀ ਉਹ ਵੀ ਸਾਰੇ ਦੇਖ ਕੇ ਹੱਕੇ ਬੱਕੇ ਰਹਿ ਗਏ ਤੇ ਉਹਨਾਂ ਨੇ ਉਹ ਹੱਸ ਰਹੇ ਸੀ ਤੇ ਪੁੱਤਰ ਸ਼ਰਮਸਾਰ ਹੋ ਰਹੇ ਸੀ। ਗੁਰੂ ਪਿਆਰਿਓ, ਇਸੇ ਤਰ੍ਹਾਂ ਪਿੰਡ ਦੀ ਨਿਆਈਂ ਸਾਡਾ ਸਰੀਰ ਹੈ ਤੇ ਚੋਰਾਂ ਦੀ ਮਾਂ ਦੀ ਨਿਆਈਂ ਇਹ ਮਾਇਆ ਹੈ। ਇਸ ਦੇ ਪੰਜ ਪੁੱਤਰ ਹਨ: ਕਾਮ, ਕ੍ਰੋਧ, ਲੋਭ, ਮੋਹ ਅਤੇ ਅਹੰਕਾਰ। ਨਗਰ ਵਿੱਚ ਨਵੀਂ ਵਹੁਟੀ ਆਉਣ ਦੀ ਤਰ੍ਹਾਂ ਜੀਵ ਨੂੰ ਜੋ ਨਵੀਂ ਪਰਮਾਰਥੀ ਸੋਚ ਫੁਰਦੀ ਹੈ ਨਾ ਕਿ ਆਹ ਕੰਮ ਕਰਕੇ ਮੇਰਾ ਲੋਕ ਪਰਲੋਕ ਸਵਰ ਜਾਵੇਗਾ, ਉਹ ਹੈ ਜਿਸ ਵਿੱਚ ਸਤ, ਸੰਤੋਖ, ਦਇਆ, ਧਰਮ ਦੇ ਗਹਿਣੇ ਸੰਭਾਲ ਕੇ ਅੰਤਸ਼ਕਰਨ ਦੇ ਸੰਕਲਪ ਵਿੱਚ ਰੱਖੇ ਹੁੰਦੇ ਨੇ। ਉੱਥੇ ਇਹ ਮਾਇਆ ਆਪਣਾ ਪ੍ਰਭਾਵ ਪਾ ਕੇ ਹੰਗਤਾ ਦੀ ਹਿੰਗ ਲਾ ਦਿੰਦੀ ਹੈ। ਫਿਰ ਆਪਣੇ ਬਾਕੀ ਪੰਜੇ ਪੁੱਤਰਾਂ ਨੂੰ ਪ੍ਰੇਰ ਕੇ ਸ਼ੁਭ ਗੁਣਾਂ ਦਾ ਕੀਮਤੀ ਗਹਿਣਾ ਚੁਰਾਉਣ ਲਈ ਪ੍ਰੇਰਨਾ ਦੇ ਦਿੰਦੀ ਹੈ। ਫਿਰ ਮਾਇਆ ਆਪਣੇ ਛਲ ਨਾਲ ਆਪਣੀ ਸੇਵਾ ਭਾਵ ਮਨੁੱਖ ਨੂੰ ਅਖੀਰ ਤੱਕ ਸੇਵਾ ਭਾਵ ਮਾਇਆ ਦੀ ਲਾਲਸਾ ਰੂਪੀ ਲਗਨ ਵਿੱਚ ਲਾਈ ਰੱਖਦੀ ਹੈ। ਆਖਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਪਣੇ ਪੁੱਤਰਾਂ ਨੂੰ ਵੀ ਅਜਿਹਾ ਹੀ ਛਲ ਕਰਦੀ ਹੈ ਕਿ ਜਦੋਂ ਧਰਮਰਾਜ ਦੇ ਰੂਪੀ ਕਾਜੀ ਦੇ ਸਾਹਮਣੇ ਸੰਦੂਕ ਖੁੱਲ੍ਹਦਾ ਹੈ ਨਾ, ਤਾਂ ਛਿੱਤਰਾਂ ਤੋਂ ਬਿਨਾਂ, ਟੁੱਟੇ ਛਿੱਤਰਾਂ ਤੋਂ ਬਿਨਾਂ ਕੁਝ ਵੀ ਪੱਲੇ ਨਹੀਂ ਪੈਂਦਾ। ਕਿਉਂ? ਕਿਉਂਕਿ ਸਾਰੀ ਜ਼ਿੰਦਗੀ ਚੰਗਾ ਕੰਮ ਤਾਂ ਕੀਤਾ ਨਹੀਂ। ਸੋ ਇਸ ਪ੍ਰਕਾਰ ਭਗਤ ਕਬੀਰ ਜੀ ਨੇ ਮਾਇਆ ਨੂੰ ਚੋਰਨੀ ਕਿਹਾ ਹੈ। ਏਕ ਕਬੀਰਾ ਨਾ ਮੁਸੈ ਜਿਨ ਕੀਨੀ ਬਾਰਹ ਬਾਟ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਨੇ ਕਿ ਇੱਕ ਮਹਾਤਮਾ, ਇੱਕ ਰੱਬ ਦੇ ਪਿਆਰੇ ਨਹੀਂ ਲੁੱਟੇ ਗਏ। ਭਗਤ ਕਬੀਰ ਜੀ ਕਹਿੰਦੇ, ਇੱਕ ਕਬੀਰ ਇਸ ਮਾਇਆ ਤੋਂ ਲੁੱਟਿਆ ਨਹੀਂ ਗਿਆ ਜਿਸ ਨੇ ਇਸ ਮਾਇਆ ਦੇ ਇਸ ਮਾਇਆ ਨੂੰ ਜਿਨ ਕੀਨੀ ਬਾਰਹ ਬਾਟ, ਇਸ ਮਾਇਆ ਨੂੰ ਬਾਰਾਂ ਰਸਤਿਆਂ ਰਾਹੀਂ ਤੋਰ ਦਿੱਤਾ, ਇਸ ਮਾਇਆ ਨੂੰ ਭਾਵ ਲੋੜਵੰਦਾਂ ਵਿੱਚ ਵੰਡ ਦਿੱਤੀ, ਉਸ ਦੇ ਬਾਰਾਂ ਟੁਕੜੇ ਕਰ ਦਿੱਤੇ। ਭਾਵ ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ, ਮਨ ਅਤੇ ਬੁੱਧ ਰਾਹੀਂ ਇਸ ਮਾਇਆ ਨੂੰ ਕਾਬੂ ਕਰ ਲਿਆ। ਭਾਵ ਭਗਤ ਕਬੀਰ ਜੀ ਕਹਿੰਦੇ, ਸਾਡੇ ਕੋਲ ਮਾਇਆ ਬਹੁਤ ਆਈ, ਪਰ ਅਸੀਂ ਇਸ ਮਾਇਆ ਨੂੰ ਲੋੜਵੰਦਾਂ ਦੇ ਅਰਥ ਲਾ ਕੇ ਇਸ ਮਾਇਆ ਨੂੰ ਵੀ ਸਫਲਾ ਕਰ ਲਿਆ ਤੇ ਆਪ ਵੀ ਇਸ ਮਾਇਆ ਦੇ ਹੱਥੋਂ ਲੁੱਟੋਂ ਬਚ ਗਏ।